ਮੈਂ ਕਰਦਾ ਬੈਠ।
ਦੇਖੋ, ਸਭ ਤੋਂ ਪਹਿਲੀ ਗੱਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਧਾਈਆਂ ਜੀ।
ਸਭ ਵਧਾਈਆਂ।
ਹਾਂਜੀ, ਮੁਬਾਰਕਾਂ ਜੀ।
ਅੱਛਾ, 16 ਨੂੰ ਅੱਜ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਪਾਲੀ, ਤੂੰ ਕਿਵੇਂ ਲੁਕਿਆ ਖੜਾ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ।
ਹਾਂਜੀ। ਬੋਲੇ ਸੋ ਨਿਹਾਲ।
ਚੱਲ ਛੋਟਾ, ਲੈ ਜਾਓ ਅੱਗੇ।
ਨਮਸਤੇ, ਨਮਸਤੇ। ਇਹ ਮੈਂ ਕਹਿੰਦਾ।
ਇੱਥੇ ਲੈ ਆ, ਇੱਥੇ ਲਾਗੇ ਰਸ਼ ਜਿਹਾ ਪੈਣਾ।
ਇੱਥੇ ਵਾਲੀ ਟੀਮ ਕਿੱਥੇ ਆ?
ਇੱਥੇ ਮੈਂ ਪੁੱਛ ਲਈ ਫੋਨ ਕੀਤਾ ਸੀਗਾ। ਇੱਥੇ ਸੋਹਣਾ ਕਾਕਾ ਜੀ ਕਿੱਥੇ ਰਹਿਣਾ ਹੋਇਆ? ਆਪਣੇ ਉਧਰ ਖੜੇ ਆ ਜੀ।
ਨਹੀਂ, ਨਹੀਂ, ਇੱਥੇ ਵਾਲੀ ਟੀਮ ਕਿੱਥੇ ਆ ਬਈ?
ਪੁੱਛਣ ਨੇ ਫੋਨ ਕੀਤਾ ਸੀ।
ਆ ਜੀ, ਜੀ।
ਹਾਂਜੀ, ਗੁਲਸ਼ਨ ਜੀ। ਆਪਣੀ ਆਹ ਡੈਥ ਹੋਈ ਇੱਥੇ ਹੀ ਹੈ। ਹਾਂਜੀ, ਹਾਂਜੀ। ਉੱਦਾਂ ਵਾਧੂ।
ਹਾਂਜੀ ਮੈਮ, ਅੱਜ ਜਿਹੜੇ
ਰੇੜਮਾਂ ਦੇ ਵਿੱਚ ਖੜੇ ਹੋ ਤੁਸੀਂ, ਉਦਘਾਟਨ ਜਗ੍ਹਾ ਜਗ੍ਹਾ ਅੱਜ ਕਈ ਉਦਘਾਟਨ ਕਰਨੇ ਆ ਤੁਸੀਂ।
ਬਿਲਕੁਲ ਜੀ, ਬਹੁਤ ਸਾਰੇ ਨਗਰ ਕੌਂਸਲ ਨਕੋਦਰ ਦੇ ਤਕਰੀਬਨ ਸਮਝ ਲਓ ਕਿ ਹਰ ਸ਼ਹਿਰ ਦੇ ਹਰ ਕੋਨੇ ਦੇ ਵਿੱਚ ਕੰਮ ਚੱਲਦੇ ਆ। ਕੁਝ ਕੰਮ ਕੰਪਲੀਟ ਹੋ ਗਿਆ, ਕੁਝ ਚੱਲਦੇ ਆ। ਅੱਜ ਸਿਰਫ ਦੋ ਜਾਂ ਤਿੰਨ ਹੀ ਅਸੀਂ ਉਦਘਾਟਨ ਕਰਾਂਗੇ ਕਿ ਕੋਈ ਪ੍ਰੋਬਲਮ ਹੋ ਗਈ ਹੈ, ਮੈਨੂੰ ਕਿਤੇ ਜਾਣਾ ਪੈ ਜਾਣਾ। ਪ੍ਰਧਾਨ ਜੀ ਦੀ ਵੀ ਵਾਈਫ ਦਾ ਕੋਈ ਦਿੱਕਤ ਆਈ ਹੋਈ ਹੈ, ਉਹਨਾਂ ਦਾ ਉਹ ਵੀ ਨਹੀਂ ਪਹੁੰਚ ਸਕੇ, ਇਸ ਕਰਕੇ ਅਸੀਂ ਬਾਕੀ ਉਦਘਾਟਨ ਜਿਹੜੇ ਉਹ ਸਵੇਰੇ ਕਰਾਂਗੇ। ਅੱਜ ਹੁਣ ਅਸੀਂ ਇੱਕ ਆਹ ਤੇ ਇੱਕ ਹੋਰ ਇੱਥੇ ਨਾਲ ਹੀ ਹੈਗਾ, ਉਹ ਕਰਨਾ, ਦੋ ਤਿੰਨ ਅੱਜ ਹੋ ਗਏ ਸਾਡੇ। ਵੈਸੇ ਤਾਂ ਸਾਰਾ ਸ਼ਹਿਰ ਤਾਂ ਜਿੰਨੇ ਮਰਜ਼ੀ ਉਦਘਾਟਨ ਕਰ ਲਈਏ ਜੀ, ਸੁੱਖ ਨਾਲ ਕੰਮ ਇੰਨੇ ਚੱਲਦੇ ਆ, ਹਰ ਗਲੀ ਹਰ ਮੁਹੱਲੇ ਦੇ ਵਿੱਚ ਕੰਮ ਚੱਲਦੇ ਆ, ਕੰਪਲੀਟ ਹੋ ਰਹੇ ਆ। ਤੇ ਮੈਂ ਵੀ ਤਸੱਲੀ ਆ ਮੈਨੂੰ ਕਿ ਵੀ ਮੈਂ ਜੋ ਵਾਅਦੇ ਸ਼ਹਿਰ ਵਾਸੀਆਂ ਨਾਲ ਕੀਤੇ ਸੀ ਉਹ ਪੂਰੇ ਹੋਣ ਜਾ ਰਹੇ।
ਅੱਜ ਕਿੰਨੇ ਦੇ ਪ੍ਰੋਜੈਕਟ ਜਿਹੜੇ ਹੈਗੇ ਉਦਘਾਟਨ ਕੀਤੇ ਜਾ ਰਹੇ?
ਇਹ ਤਕਰੀਬਨ ਮੈਂ ਐਸਟੀਮੇਟ ਨਹੀਂ ਦੇਖਿਆ ਜੀ ਕਿੰਨੇ ਦੇ ਪ੍ਰੋਜੈਕਟ ਹੈਗੇ, ਮੈਂ ਤਾਂ ਟੋਟਲ ਦਾ ਪਤਾ ਹੁੰਦਾ ਜੀ। ਤਕਰੀਬਨ ਫੇਰ ਵੀ ਹੋਣਗੇ, ਮੈਨੂੰ ਲੱਗਦਾ ਕਿ ਵੀ ਕਰੋੜ 1.5 ਕਰੋੜ ਦੇ ਕਰੀਬ ਤਾਂ ਹੈ ਹੀ ਆ ਜਿਹੜੇ ਅੱਜ ਹੋ ਰਹੇ ਆ। ਤੇ ਵੈਸੇ ਕੁੱਲ ਮਿਲਾ ਕੇ ਤਾਂ ਵੱਡਾ ਕੰਮ ਆ ਕੱਲ੍ਹ ਦਾ ਸ਼ਹਿਰ ਦਾ ਜਿਹੜਾ ਅਸੀਂ ਕਰਾਂਗੇ ਸਾਰੇ ਉਦਘਾਟਨ ਮਿਲ ਕੇ। ਤੇ
ਜਿਹੜਾ ਮਹੱਲਾ ਰੇੜਵਾਂ ਦੇ ਵਿੱਚ ਆ, ਇਹਦਾ ਪ੍ਰੋਜੈਕਟ ਕਿੰਨਾ ਜੀ?
ਇਹ 45 ਲੱਖ ਵਗੈਰਾ ਸੀ।
ਮੇਰੇ ਖਿਆਲ 45, 45.5 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ। ਇਹਦੇ ਤੋਂ ਇਲਾਵਾ ਵੀ ਬਾਕੀ ਵੀ ਗਲੀਆਂ ਵਗੈਰਾ ਉਹ ਵੀ ਹਜੇ ਅਸੀਂ ਸਟਾਰਟ ਕਰਨ ਜਾ ਰਹੇ ਹਾਂ।
ਨਕੋਦਰ ਸ਼ਹਿਰ ਦੀਆਂ
ਤਕਰੀਬਨ ਸੀਵਰ ਦਾ ਕਰਕੇ ਸਾਰਾ ਹੀ ਪੱਟਿਆ ਗਿਆ ਸੀ ਦੁਬਾਰਾ। ਹਾਂਜੀ।
ਜੀ, ਇੱਥੇ ਤਕਰੀਬਨ ਪਾਣੀ ਖੜਾ ਹੁੰਦਾ ਸੀ ਕਾਫੀ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਇਸ ਤੋਂ ਇਲਾਵਾ ਨਕੋਦਰ ਦੇ ਹੋਰ ਵੀ ਗਲੀਆਂ ਮੁਹੱਲਿਆਂ ਦੇ ਕੋਈ ਹੈਗਾ?
ਬਹੁਤ ਸਾਰੇ, ਕੱਲ੍ਹ ਫਿਰ ਮਿਲਦੇ ਤੁਹਾਨੂੰ ਸਵੇਰੇ 10 ਵਜੇ।
ਠੀਕ ਹੈ ਜੀ।
ਮੈਮ, ਬੱਸ ਅੱਡੇ ਦਾ ਕੀ ਹੈਗਾ, ਕਿੱਥੇ ਤੱਕ ਪਹੁੰਚਿਆ ਕੰਮ?
ਬੱਸ ਅੱਡੇ ਦਾ ਅਸੀਂ ਇਸ ਜਗ੍ਹਾ ਡਿਸਾਈਡ ਕਰ ਰਹੇ ਸੀਗੇ ਕਿ ਬੱਸ ਅੱਡੇ ਨੂੰ ਸ਼ਿਫਟ ਕਿੱਥੇ ਕਰਨਾ ਹੈ, ਕਿਉਂਕਿ ਉਹ ਤਕਰੀਬਨ ਇੱਕ ਸਾਲ, ਕਈ ਵਾਰੀ ਸਾਲ ਤੋਂ ਵੱਧ ਵੀ ਸਮਾਂ ਲੱਗ ਜਾਂਦਾ। ਉਹਨੂੰ ਸ਼ਿਫਟਿੰਗ ਦਾ ਡਿਸਾਈਡ ਨਹੀਂ ਕਰ ਪਾ ਰਹੇ ਅਸੀਂ। ਔਰ ਹੋ ਸਕਦਾ ਕਿ ਅਸੀਂ ਜਿਹੜਾ ਉੱਥੇ ਦਾ ਖਾਲੀ ਪੋਰਸ਼ਨ ਆ ਬੱਸ ਸਟਾਪ ਦਾ, ਉਹਦੇ ਵਿੱਚ ਹੀ ਬੱਸ ਸਟਾਪ ਨੂੰ ਕਰ ਲਈਏ। ਉਹਦੇ ਵਾਸਤੇ ਹਜੇ ਸ਼ਿਫਟਿੰਗ ਦਾ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਕਿ ਵੀ ਕਿੱਥੇ ਕੀਤਾ ਜਾ ਸਕੇ, ਤੇ ਉਹਦਾ ਕਰਕੇ ਬਸ ਢਾਬਾ ਢਵਾਈ ਜਲਦੀ ਸਟਾਰਟ ਹੋ ਜੂਗੀ ਤੇ ਫਿਰ ਅਸੀਂ ਸ਼ੁਰੂ ਕਰਾਂਗੇ।
ਠੀਕ।
ਨਕੋਦਰ ਵਾਸੀਆਂ ਨੂੰ ਮੈਸੇਜ ਨਹੀਂ, ਨਕੋਦਰ ਵਾਸੀਆਂ ਨੂੰ ਅਪੀਲ ਆ ਕਿ ਸਾਰੇ ਜਣੇ ਵੱਧ ਚੜ੍ਹ ਕੇ ਹੋ ਰਹੇ ਕੰਮਾਂ ਦੇ ਵਿੱਚ ਹਿੱਸੇਦਾਰ ਬਣੋ। ਇਹ ਹਰ ਇੱਕ ਦੀ ਡਿਊਟੀ ਆ ਕਿ ਚੱਲਦੇ ਕੰਮਾਂ ਦੀ ਦੇਖ ਰੇਖ ਕਰੇ, ਚੱਲਦੇ ਕੰਮਾਂ ਦੀ ਕੁਆਲਿਟੀ ਚੈੱਕ ਕਰੇ, ਔਰ ਜੇ ਕੋਈ ਕਿਸੇ ਨੂੰ ਕਿਤੇ ਕੋਈ ਕਮੀ ਪੇਸ਼ੀ ਆਉਂਦੀ ਹੈ ਤੇ ਜ਼ਰੂਰ ਮੈਨੂੰ ਕੰਟੈਕਟ ਕਰੋ, ਨਗਰ ਕੌਂਸਲ ਨੂੰ ਕੰਟੈਕਟ ਕਰੋ, ਪ੍ਰਧਾਨ ਨੂੰ ਕੰਟੈਕਟ ਕਰੋ, ਐਸਓ ਨੂੰ ਕੰਟੈਕਟ ਕਰੋ। ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉਹ ਹਰ ਗਲੀ ਮੁਹੱਲੇ ਦੇ ਵਿੱਚ ਆਪਣੇ ਕੰਮਾਂ ਦੀ ਦੇਖ ਰੇਖ ਕਰਦੀ ਆ, ਤੁਸੀਂ ਉਹਨਾਂ ਨੂੰ ਕੰਟੈਕਟ ਕਰੋ, ਉਹਨਾਂ ਦੇ ਰਾਬਤੇ ਦੇ ਵਿੱਚ ਆਓ। ਜੇ ਤੁਹਾਨੂੰ ਕਿਤੇ ਕੋਈ ਕੰਮ ਗਲਤ ਹੁੰਦਾ ਨਜ਼ਰ ਆਉਂਦਾ ਜਾਂ ਕਿਤੇ ਕੰਮ ਦੀ ਕੁਆਲਿਟੀ ਠੀਕ ਨਹੀਂ ਹੈਗੀ, ਉਹ ਨਜ਼ਰ ਆਉਂਦੀ ਆ, ਤੇ ਹਰ ਇੱਕ ਸ਼ਹਿਰ ਨਿਵਾਸੀ ਦੀ ਇਹ ਜਾਇਦਾਦ ਆ, ਹਰ ਇੱਕ ਦਾ ਫਰਜ਼ ਬਣਦਾ, ਹਰ ਇੱਕ ਦਾ ਹੱਕ ਵੀ ਆ ਕਿ ਜੇ ਕੋਈ ਕਿੰਤੂ ਪਰੰਤੂ ਬਣਦੀ ਹੈ ਤਾਂ ਜ਼ਰੂਰ ਕਰਨ।